ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਗੱਲ ਕਰਾਂਗੇ ਲੁਧਿਆਣਾ ਲੋਕ ਸਭਾ ਸੀਟ ਦੀ, ਜਿੱਥੇ ਇੱਕ ਪਾਸੇ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਚੋਣ ਮੈਦਾਨ ਦੇ ਵਿੱਚ ਨੇ, ਦੂਜੇ ਪਾਸੇ ਰਵਨੀਤ ਬਿੱਟੂ ਭਾਜਪਾ ਦੇ ਉਮੀਦਵਾਰ ਨੇ ਤੇ ਦੋਨਾਂ ਦੇ ਵਿੱਚ ਵਾਰ ਪਲਟਵਾਰ ਲਗਾਤਾਰ ਜਾਰੀ ਹੈ। ਤੇ ਹੁਣ ਐਂਟਰੀ ਆਜ਼ਾਦ ਉਮੀਦਵਾਰ ਟੀਟੂ ਬਾਣੀਆ ਦੀ ਹੋ ਚੁੱਕੀ ਹੈ, ਜਿਸ ਦੇ ਵੱਲੋਂ ਦੋਵਾਂ ਨੂੰ ਤਿੱਖੇ ਨਿਸ਼ਾਨੇ ਦੇ ਨਾਲ ਰਗੜਿਆ ਜਾ ਰਿਹਾ ਹੈ। ਤੇ ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਇੱਕ ਪਾਸੇ ਰਵਨੀਤ ਸਿੰਘ ਬਿੱਟੂ ਦਾ ਕਹਿਣਾ ਹੈ ਕਿ ਲੁਧਿਆਣਾ ਦੇ ਵਿੱਚ ਜੇਕਰ ਉਹ ਜਿੱਤਦੇ ਨੇ, ਇੱਥੋਂ ਸੰਸਦ ਮੈਂਬਰ ਬਣਦੇ ਨੇ, ਤਾਂ ਉਹ ਇੱਥੇ ਮੈਟਰੋ ਲੈ ਕੇ ਆਣਗੇ। ਤੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਤੱਕ ਰਵਨੀਤ ਸਿੰਘ ਬਿੱਟੂ ਦਸ ਸਾਲਾਂ ਦੇ ਵਿੱਚ ਇੱਥੇ ਸਾਇਕਲ ਸਟੈਂਡ ਨਹੀਂ ਬਣਾ ਸਕੇ ਤੇ ਗੱਲਾਂ ਮੈਟਰੋ ਦੀਆਂ ਕਰਦੇ ਨੇ। ਤੇ ਦੂਜੇ ਪਾਸੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਜਿਸ ਤਰ੍ਹਾਂ ਰਵਨੀਤ ਸਿੰਘ ਬਿੱਟੂ ਨੂੰ ਭੂਤ ਕਿਹਾ ਗਿਆ, ਤਾਂ ਟੀਟੂ ਬਾਣੀਆ ਦਾ ਕਹਿਣਾ ਹੈ ਕਿ ਸਮੇਂ ਦੇ ਦੋਵੇਂ ਹੀ ਭੂਤ ਨੇ ਤੇ ਦੋਵਾਂ ਦੇ ਵੱਲੋਂ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਲਾਰੇ ਲੱਪੇ ਜਾ ਲਾਏ ਜਾ ਰਹੇ ਨੇ। ਤੇ ਉੱਥੇ ਹੀ ਟੀਟੂ ਬਾਣੀਆ ਦਾ ਕਹਿਣਾ ਹੈ ਕਿ ਬੀਤੇ ਦੌਰ ਦੇ ਵਿੱਚ ਦੋਵਾਂ ਇੱਕੋ ਪਾਰਟੀ ਦੇ ਵਿੱਚ ਰਹੇ ਨੇ, ਕਾਂਗਰਸ ਪਾਰਟੀ ਦਾ ਦੋਵਾਂ ਹਿੱਸਾ ਰਹੇ ਨੇ ਤੇ ਅੱਜ ਤੱਕ ਲੁਧਿਆਣੇ ਦਾ ਕੋਈ ਸੁਧਾਰ ਨਹੀਂ ਹੋਇਆ। ਉਹਨਾਂ ਦਾ ਕਹਿਣਾ ਹੈ ਕਿ ਬੁੱਢੇ ਨਾਲੇ ਨੂੰ ਲੈ ਕੇ ਵੀ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਭੰਬਲ ਭੂਸਾ ਕ੍ਰੀਏਟ ਕੀਤਾ ਜਾ ਰਿਹਾ, ਉਸ ਨੂੰ ਲੈ ਕੇ ਵੀ ਉਹਨਾਂ ਦਾ ਕਹਿਣਾ ਹੈ ਕਿ ਅੱਜ ਤੱਕ ਬੁੱਢਾ ਨਾਲਾ ਸਾਫ਼ ਨਹੀਂ ਕੀਤਾ ਗਿਆ। ਬੁੱਢੇ ਨਾਲੇ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਜਿਹੜੀ ਸਫਾਈ ਦੀ ਗੱਲਾਂ ਕੀਤੀਆਂ ਜਾ ਰਹੀਆਂ ਸਨ, ਉਹ ਸਿਰਫ ਤੇ ਸਿਰਫ ਕਾਗਜ਼ਾਂ ਦੇ ਵਿੱਚ ਹੀ ਨਜ਼ਰ ਆ ਰਹੀਆਂ, ਜ਼ਮੀਨੀ ਪੱਧਰ ਤੇ ਕੁਝ ਵੀ ਨਹੀਂ। ਤੇ ਉਹਨਾਂ ਦਾ ਕਹਿਣਾ ਹੈ ਕਿ ਦੋਵੇਂ ਲੀਡਰ ਸਿਰਫ ਤੇ ਸਿਰਫ ਲੋਕਾਂ ਨੂੰ ਮੂਰਖ ਬਣਾਉਣ ਦੇ ਵਿੱਚ ਲੱਗੇ ਨੇ, ਦੋਵਾਂ ਦੇ ਵੱਲੋਂ ਲਾਰੇ ਲੱਪੇ ਲਾਏ ਜਾ ਰਹੇ ਨੇ। ਤੇ ਅਨੰਦਪੁਰ ਸਾਹਿਬ ਸੀਟ ਨੂੰ ਲੈ ਕੇ ਵੀ ਰਵਨੀਤ ਸਿੰਘ ਬਿੱਟੂ ਦੇ ਉੱਤੇ ਉਹਨਾਂ ਦੇ ਵੱਲੋਂ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇੱਕ ਪਾਸੇ ਲੁਧਿਆਣਾ ਦੇ ਵਿੱਚ ਮੈਟਰੋ ਦੀ ਗੱਲਾਂ ਕਰਦੇ ਨੇ ਤੇ ਉੱਥੇ ਹੀ ਅਨੰਦਪੁਰ ਸਾਹਿਬ ਦੇ ਵਿੱਚ ਵੀ ਵੱਡੀ ਵੱਡੀ ਗੱਲਾਂ ਕਰਦੇ ਸਨ ਰਵਨੀਤ ਸਿੰਘ ਬਿੱਟੂ, ਪਰੰਤੂ ਸਾਇਕਲ ਸਟੈਂਡ ਨਾ ਤਾਂ ਅਨੰਦਪੁਰ ਸਾਹਿਬ ਦੇ ਵਿੱਚ ਬਣਾ ਸਕੇ ਤੇ ਨਾ ਹੀ ਅੱਜ ਤੱਕ ਲੁਧਿਆਣੇ ਦੇ ਵਿੱਚ ਬਣਾ ਸਕੇ, ਤੇ ਗੱਲਾਂ ਹੁਣ ਮੈਟਰੋ ਦੀਆਂ ਕੀਤੀਆਂ ਜਾ ਰਹੀਆਂ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਨੂੰ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਤੇ ਭਾਜਪਾ ਆਗੂ ਰਵਨੀਤ ਸਿੰਘ ਬਿੱਟੂ ਦੇ ਵੱਲੋਂ, ਦੋਵਾਂ ਦੇ ਵੱਲੋਂ ਗੁੰਮਰਾਹ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਪਾਰਟੀਆਂ ਬਦਲੀ ਗਈਆਂ, ਪੱਗਾਂ ਬਦਲ ਲਈ ਗਈਆਂ, ਪਰੰਤੂ ਲੋਕਾਂ ਦੇ ਵਿੱਚ ਲਾਰੇ ਲੱਪੇ ਉਹੀ ਨੇ ਤੇ ਲੋਕਾਂ ਨੂੰ ਸੋਚ ਸਮਝ ਕੇ ਵੋਟ ਪਾਣੀ ਚਾਹੀਦੀ ਹੈ। ਟੀਟੂ ਬਾਣੀਆ ਦਾ ਕਹਿਣਾ ਹੈ ਕਿ ਲੋਕ ਇਸ ਵਾਰ ਗੁੰਮਰਾਹ ਨਾ ਹੋਣ, ਬੱਚਿਆਂ ਦਾ ਭਵਿੱਖ ਵੇਖਣ ਤੇ ਵੇਖਣ ਕਿ ਕਿਹੜਾ ਲੀਡਰ ਕੰਮ ਕਰਦਾ, ਕਿਹੜਾ ਲੀਡਰ ਲੋਕਾਂ ਦੇ ਮੁੱਦਿਆਂ ਤੇ ਖਰਾ ਉਤਰਦਾ, ਕਿਹੜਾ ਲੀਡਰ ਲੋਕਾਂ ਦੇ ਨਾਲ ਖੜਦਾ, ਕਿਹੜਾ ਲੀਡਰ ਲੋਕਾਂ ਦੀਆਂ ਫਸਲਾਂ ਦੀਆਂ, ਨਸਲਾਂ ਦੀਆਂ ਰਾਖੀ ਦੀਆਂ ਗੱਲਾਂ ਕਰਦਾ, ਉਹਨਾਂ ਨੂੰ ਹੀ ਚੁਣਨਾ ਚਾਹੀਦਾ। ਟੀਟੂ ਬਾਣੀਆ ਦਾ ਕਹਿਣਾ ਹੈ ਕਿ ਰਵਨੀਤ ਸਿੰਘ ਬਿੱਟੂ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਅੱਜ ਤੱਕ ਸਿਰਫ ਤੇ ਸਿਰਫ ਲੋਕਾਂ ਨੂੰ ਸ਼ੇਖ ਚਿੱਲੀ ਦੇ ਸੁਪਨੇ ਦਿਖਾਏ ਗਏ ਨੇ, ਲਾਰੇ ਲੱਪੇ ਲਾਏ ਗਏ ਨੇ। ਇੱਕ ਪਾਸੇ ਕਹਿਣਾ ਹੈ ਕਿ ਮੈਟਰੋ ਲੈ ਕੇ ਆਵਾਂਗੇ, ਦੂਜੇ ਪਾਸੇ ਕਹਿਣਾ ਹੈ ਕਿ ਬੁੱਢਾ ਨਾਲਾ ਸਾਫ਼ ਕਰਾਂਗੇ, ਪਰੰਤੂ ਅੱਜ ਤੱਕ ਲੁਧਿਆਣੇ ਦੇ ਵਿੱਚ ਹੋਇਆ ਕੱਖ ਵੀ ਨਹੀਂ। ਉਹਨਾਂ ਦਾ ਕਹਿਣਾ ਹੈ ਕਿ ਸਿਰਫ ਤੇ ਸਿਰਫ ਲੋਕਾਂ ਨੂੰ ਲਾਰੇ ਲਾਏ ਗਏ, ਬੁੱਧੂ ਬਣਾਇਆ ਗਿਆ। ਹੋਰ ਕੀ ਕੁਝ ਕਹਿ ਰਹੇ ਨੇ ਟੀਟੂ ਬਾਣੀਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬੜਿਆ ਹੈ ਨਹੀਂ ਹਾਸਾ ਆਉਂਦਾ ਵਾ ਰ- ਮੇਰੇ ਵੱਡੇ ਭਰਾ ਰਵਨੀਤ ਬਿੱਟੂ ਦੀਆਂ ਗੱਲਾਂ ਸੁਣ ਕੇ। ਕਰਾਂ ਹੁਣੇ ਹੁਣੇ ਉਹਨਾਂ ਨੇ ਬਿਆਨ ਦਿੱਤਾ ਵਾ ਵੀ ਇੱਥੇ ਨਾ ਉਹ ਮੈਟਰੋ ਲੈ ਕੇ ਆਊਗਾ।
ਲੁਧਿਆਣੇ ਦੇ ਵਿੱਚ। ਮੈਂ ਤਾਂ ਰਵਨੀਤ ਬਿੱਟੂ ਜੀ ਨੂੰ ਪੁੱਛਣਾ ਚਾਹੁੰਦਾ ਵਾਂ ਵੀ ਤੂੰ ਸਾਇਕਲ ਸਟੈਂਡ ਤਾਂ ਹੁਣ ਤੱਕ ਬਣਾ ਨਹੀਂ ਸਕਿਆ। ਦਸ ਸਾਲ ਦਾ ਤੂੰ ਐਮ ਪੀ ਆ ਲੁਧਿਆਣੇ ਦਾ ਤੇ ਪੰਜ ਸਾਲ ਦਾ ਐਮ ਪੀ ਤੁਸੀਂ ਉੱਥੇ ਰਹੇ ਹੋ ਅਨੰਦਪੁਰ ਸਾਹਿਬ, ਉੱਥੇ ਨਹੀਂ ਸਾਇਕਲ ਸਟੈਂਡ ਬਣਿਆ ਤੇ ਗੱਲਾਂ ਕਰਦੇ ਹਾਂ ਆਪਾਂ ਮੈਟਰੋ ਦੀਆਂ ਕਰਾਂ। ਕਾਹਨੂੰ ਲੋਕਾਂ ਨੂੰ ਗੁੰਮਰਾਹ ਕਰਦੇ ਹੋ ਤੁਸੀਂ? ਕਹਿੰਦੇ ਬੁੱਢਾ ਨਾਲਾ ਸਾਫ਼ ਕਰਾਂਗੇ ਤਿੰਨ ਸਾਲਾਂ ਦੇ ਵਿੱਚ, ਉਹ ਨਹੀਂ ਕੰਮ ਹੋਇਆ। ਉਹ ਲੋਕਾਂ ਨੂੰ ਬੇਨਤੀ ਕਰਦੇ ਤੇ ਲਾਰਿਆਂ 'ਚ ਨਾ ਆਇਓ ਕਰਾਂ ਐਤਕੀ ਦਾ। ਇੱਕ ਸਾਡਾ ਰਾਜਾ ਵੜਿੰਗ ਜੀ ਕਰਾਂ, ਉਹਦਾ ਮੈਂ ਬਿਆਨ ਸੁਣਿਆ ਵੀ ਰਵਨੀਤ ਬਿੱਟੂ ਭੂਤ ਆ, ਮੇਰੇ ਵੱਡੇ ਭਰਾ ਨੂੰ ਭੂਤ ਦੱਸੀ ਜਾਂਦਾ ਉਹ। ਦੱਸੋ ਆ ਆ ਕੋਈ ਮੁੱਦਾ ਵਾ ਆਹ? ਇਹਦੇ ਨਾਲ ਦੱਸੋ ਕੀ ਲੋਕਾਂ ਦਾ ਫਾਇਦਾ ਵਾ ਕਰਾ ਲਓ। ਉਹ ਬਾਈ ਜੇ ਰਵਨੀਤ ਬਿੱਟੂ ਤੂੰ ਮੇਰੇ ਭਰਾ ਨੂੰ ਭੂਤ ਦੱਸਦਾ ਵਾ ਤਾਂ ਤੂੰ ਵੀ ਭੂਤ ਹੀ ਆ। ਹਲੋ, ਆਹ ਕੋਈ ਮੁੱਦੇ ਨਹੀਂ ਹੈ, ਮੁੱਦਿਆਂ ਦੀ ਗੱਲ ਤੁਸੀਂ ਤੋਰੋ ਤੋਰੋ ਕਰਾ। ਹਾਏ ਤਾਂ ਜੰਗ ਲੱਗੀ ਨਹੀਂ ਕਰਾ, ਜੰਗ ਲੱਗਣੀ ਆ। ਆਹ ਲੋਕੀ ਬਹੁਤ ਸਿਆਣੇ ਹੋ ਚੁੱਕੇ ਆ ਕਰਾ। ਤੁਸੀਂ ਹੁਣ ਜਿੰਨੇ ਮਰਜ਼ੀ ਡਰਾਮੇ ਕਰੀ ਜਾਓ, ਮੈਂ ਲੋਕਾਂ ਨੂੰ ਬੇਨਤੀ ਕਰਦਾ ਇਹਨਾਂ ਝਾਂਸੇ 'ਚ ਨਾ ਆਓ ਕਰਾ, ਆਪਦੇ ਬੱਚਿਆਂ ਦਾ ਭਵਿੱਖ ਨਾ ਖਰਾਬ ਕਰੋ। ਕਦੇ ਅਚਾਰ ਨਾਲ ਰੋਟੀ ਖਾਂਦੇ ਆ ਆਹ, ਕਦੇ ਕੁਛ ਕਰਦੇ ਕਦੇ ਕੁਛ ਕਰਦੇ ਆ। ਹੁਣ ਇਹਨਾਂ ਕੋਲ ਪੱਲੇ ਤਾਂ ਕੱਖ ਨਹੀਂ ਇਹਨਾਂ ਦੇ ਕਰਾ ਲਓ, ਇਹਨਾਂ ਦੇ ਕਰਾ। ਠੀਕ ਨਹੀਂ ਗੱਲ? ਯਾਨੀ ਕਹਿਣ ਦਾ ਭਾਵ ਮੈਂ ਬੇਨਤੀ ਕਰਨਾ ਚਾਹੁੰਦਾ ਮਗਰ ਲੋਕਾਂ ਨੂੰ, ਆਮ ਲੋਕਾਂ ਨੂੰ ਵੀ ਇਹਨਾਂ ਦੇ ਬਿਆਨਬਾਜ਼ੀ ਜਿਹੜੇ ਹੈਗੇ ਆ ਉਹ ਉਹਨਾਂ ਤੋਂ ਬਚੋ, ਉਹਨਾਂ ਤੋਂ। ਬਲ ਨਹੀਂ ਕਹਿੰਦਾ। Thank you, ਮਿਹਰਬਾਨੀ, ਸ਼ੁਕਰੀਆ।